ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੁਰਾਣੀ ਵੀਡੀਓਜ਼ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਦੇਖੋ ਜੀ, ਤੁਹਾਡੇ ਲਈ ਪਿਓਰ ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਆ। ਸਾਢੇ ਤਿੰਨ ਮੀਟਰ ਕੱਟ ਰਹੇਗੀ ਜੀ। ਆਪਾਂ ਤੁਹਾਨੂੰ ਪ੍ਰਿੰਟਿੰਗ ਚੈੱਕ ਕਰਾਉਣੇ ਜਾਂਦੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰਨਾ ਜੀ। ਪੰਜ ਸੌ ਰੁਪਏ ਸੂਟਾਂ ਦਾ ਰੇਟ ਰਹੂਗਾ ਤੇ ਸ਼ਿਪਿੰਗ ਇੰਡੀਆ ਤੇ ਹਰਿਆਣਾ ਬਿਲਕੁਲ ਫ੍ਰੀ ਰਹੇਗੀ ਜੀ। ਦੇਖੋ, ਆ ਹੈਗਾ ਜੀ ਸੈਕਿੰਡ, ਪਿਓਰ ਕੈਮਰਿਕ ਹੁੰਦੀ ਹੈ ਜੀ ਇਹ, ਲਾਈਨਿੰਗ ਦੀ ਕੋਈ ਨੀਡ ਨਹੀਂ ਹੁੰਦੀ ਜੀ। ਕਲਰ ਸਾਰੇ ਬਹੁਤ ਪਿਆਰੇ ਨੇ, ਸਮਰ ਨੂੰ ਦੇਖਦੇ ਹੋਏ ਆਪਾਂ ਜੀ ਕਲਰ ਮੰਗਵਾਏ ਨੇ ਸਾਰੇ। ਆ ਹੈਗੀ ਆ ਜੀ ਨੈਕਸਟ ਪ੍ਰਿੰਟਿੰਗ, ਦੇਖੋ। ਹਾਂਜੀ, ਇਹ ਹੈਗਾ ਨੈਕਸਟ ਸੂਟ। ਸ਼ਿਪਿੰਗ ਫ੍ਰੀ ਹੋਏ ਜੀ, ਬਿਲਕੁਲ ਸਾਰੇ ਹੀ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਊਗੀ ਪੰਜਾਬ ਤੇ ਹਰਿਆਣਾ। ਤੁਸੀਂ ਸਕਰੀਨਸ਼ਾਟ ਲੈਂਦੇ ਜਾਣਾ ਤੇ ਨਾਲ ਦੀ ਨਾਲ ਆਰਡਰ ਕਰ ਦੇਣਾ ਜੀ। ਬਹੁਤ ਪਿਆਰੇ ਸੂਟ ਨੇ ਜੀ, ਕਲਰ ਵੀ ਬਹੁਤ ਜ਼ਿਆਦਾ ਪਿਆਰੇ ਨੇ। ਸਾਢੇ ਤਿੰਨ ਮੀਟਰ ਕੱਟ, ਵੱਡਾ ਪਨਾ। ਆ ਹੈਗਾ ਜੀ ਮੈਚਿੰਗ, ਕਰੀਮ ਬਾਟਮ ਦੇ ਨਾਲ ਸੈਲਫ ਪ੍ਰਿੰਟ ਹੈ ਜੀ। ਦੇਖੋ, ਆ ਹੈਗਾ ਜੀ ਨੈਕਸਟ ਕਲਰ। ਹਾਂਜੀ, ਆ ਹੈਗਾ ਨੈਕਸਟ ਕਲਰ। ਹਾਂਜੀ, ਆ ਹੈਗਾ ਨੈਕਸਟ। ਜਲਦੀ ਜਲਦੀ ਜੀ ਸਕਰੀਨਸ਼ਾਟ ਲੈਂਦੇ ਜਾਓ ਤੇ ਆਰਡਰ ਕਰਦੇ ਜਾਓ, ਸ਼ਿਪਿੰਗ ਫ੍ਰੀ ਹੈ। ਆਲ ਓਵਰ ਵੀ ਨੇ ਵਿੱਚ, ਮੈਚਿੰਗ ਵੀ ਨੇ। ਪ੍ਰਾਈਸ ਸਾਰਿਆਂ ਦਾ ਸੇਮ ਪੰਜ ਸੌ ਰੁਪੀਸ। ਨੀਚੇ ਜੀ ਆਪਣਾ ਨੰਬਰ ਦਿੱਤਾ ਹੋਇਆ, ਉਸ ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਵੀਡੀਓ ਜਦੋਂ ਵੀ ਤੁਹਾਡੇ ਕੋਲ ਪਹੁੰਚਦੀ ਹੈ ਜੀ, ਨਾਲ ਦੀ ਨਾਲ ਆਰਡਰ ਕਰ ਦਿਆ ਕਰੋ। ਉਮੀਦ ਕਰਦੇ ਹਾਂ ਕਿ ਵੀਡੀਓ ਪਸੰਦ ਆਈ ਹੋਵੇਗੀ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।